ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
Garry Sandhu ਨੇ ਕੀਤਾ ਫੈਨਸ ਨੂੰ ਖੁਸ਼, ਨਵੇਂ ਐਲਬਮ ਦੀ ਦਿਖਾਈ ਝਲਕ। ਕਾਫੀ ਸਮੇਂ ਤੋਂ ਸੀ ਸੋਸ਼ਲ ਮੀਡੀਆ ਤੇ ਇਨਐਕਟਿਵ, ਇਸ ਦਿਨ ਹੋਵੇਗੀ album release. Punjabi singer Garry Sandhu ਨੇ ਕਾਫੀ ਸਮੇਂ ਬਾਅਦ ਆਪਣੇ ਫੈਨਸ ਨੂੰ ਇੱਕ ਸਰਪ੍ਰਾਈਜ਼ ਦਿੱਤਾ। Garry Sandhu ਨੇ ਆਪਣੇ ਫੈਨਸ ਨੂੰ ਸਰਪ੍ਰਾਈਜ਼ ਦਿੰਦੇ ਹੋਏ ਸੋਸ਼ਲ ਮੀਡੀਆ ਅਕਾਊਂਟ ਤੇ ਆਪਣੇ ਨਵੇਂ ਆਉਣ ਵਾਲੇ ਗਾਣਿਆਂ ਦੀ ਈਪੀ ਦੀ ਇੱਕ ਝਲਕ ਸ਼ੇਅਰ ਕੀਤੀ ਹੈ। mood board ਦੇ ਨਾਂ ਤੋਂ Garry Sandhu ਵੱਲੋਂ ਪੋਸਟ ਕੀਤੀ ਗਈ ਇਸ ਤਸਵੀਰ 'ਚ ਤੁਸੀਂ ਵੇਖ ਸਕਦੇ ਹੋ ਕਿ ਐਲਬਮ 'ਚ ਇੱਕ ਨਹੀਂ ਬਲਕਿ ਹੋਰ ਵੀ ਕਈ ਗਾਣਿਆਂ ਦੇ ਨਾਮ ਦੇ ਜ਼ਿਕਰ ਕੀਤਾ ਗਿਆ ਹੈ। ਇਸ ਦੇ ਨਾਲ ਹੀ Garry Sandhu ਨੇ ਇਸ ਈਪੀ ਦੀ ਰਿਲੀਜ਼ਿੰਗ ਡੇਟ ਵੀ ਦੱਸ ਦਿੱਤੀ ਹੈ। Garry Sandhu ਨੇ ਆਪਣੀ ਇਸ ਪੋਸਟ ਦੀ ਕੈਪਸ਼ਨ 'ਚ ਲਿਖਿਆ ਸੱਤ ਅਗਸਤ ਦੋ ਹਜ਼ਾਰ ਪੱਚੀ। ਇਸ ਕੈਪਸ਼ਨ ਤੋਂ ਤਾਂ ਇਹੀ ਸਾਫ਼ ਹੋ ਰਿਹਾ ਹੈ ਕਿ Garry Sandhu ਦੀ ਆਉਣ ਵਾਲੀ ਨਵੀਂ ਗਾਣਿਆਂ ਦੀ ਐਲਬਮ ਸੱਤ ਅਗਸਤ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋਵੇਗੀ। ਇਸ ਐਲਬਮ ਦੇ ਪੋਸਟਰ 'ਚ ਗਾਣਿਆਂ ਦੇ ਨਾਂ ਵੀ ਲਿਖੇ ਗਏ ਨੇ, ਜੋ ਕਿ O G, first dance, only you, Rudka Kalan, just one. Garry Sandhu ਵੱਲੋਂ ਇਸ ਪੋਸਟ ਸਾਂਝਾ ਕਰਨ ਤੇ ਫੈਨਸ ਨੂੰ ਚਾਅ ਚੜ੍ਹ ਗਿਆ ਤੇ ਹਰ ਕੋਈ ਇਸ ਐਲਬਮ ਦੇ ਰਿਲੀਜ਼ ਹੋਣ ਦੀ ਵੇਟ ਕਰ ਰਿਹਾ ਹੈ। ਫੈਨਸ ਨੇ ਕਮੈਂਟਸ 'ਚ ਲਿਖਿਆ, king of Doaba, good luck ਭਾਜੀ। Garry Sandhu ਇੱਥੇ ਰੱਖ, ਆ ਗਿਆ ਮੁੰਡਾ ਸੰਧੂਆਂ ਦਾ, new E P releasing on August eighth two thousand twenty five. ਦੱਸ ਦਈਏ ਕਿ Garry Sandhu ਕਾਫੀ ਸਮੇਂ ਤੋਂ ਆਪਣੇ ਸੋਸ਼ਲ ਮੀਡੀਆ ਤੇ ਇਨਐਕਟਿਵ ਸੀ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਕੋਈ ਪੋਸਟ ਵੀ ਨਹੀਂ ਪਾਈ, ਪਰ ਬੀਤੇ ਕੱਲ੍ਹ Garry Sandhu ਨੇ ਇੱਕਦਮ ਪੋਸਟ ਪਾ ਕੇ ਆਪਣੇ ਫੈਨਸ ਨੂੰ ਸਰਪ੍ਰਾਈਜ਼ ਦੇ ਦਿੱਤਾ ਹੈ, ਜਿਸ ਤੋਂ ਬਾਅਦ ਫੈਨਸ ਉਹਨਾਂ ਦੇ ਆਉਣ ਵਾਲੀ ਈਪੀ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਨੇ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।